ਦਲਜੀਤ ਸਿੰਘ ਜੀ, ਅੱਜ geo polities ਦੇ ਪ੍ਰੋਗਰਾਮ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਪ੍ਰੋਗਰਾਮ ਆਪਾਂ ਕਰਨ ਜਾ ਰਹੇ ਹਾਂ। ਬਹੁਤ ਹੀ ਵੱਡਾ ਕਹਿ ਲਓ ਕਿ ਇਹ ਟੌਪਿਕ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਦੁਨੀਆ ਦੇ ਵੱਡੇ ਦੇਸ਼ਾਂ ਦੇ ਵੱਡੇ ਮੀਡੀਆ ਦੇ ਵੱਲੋਂ ਇਹ ਖਬਰਾਂ ਹੁਣ ਸਿੱਧੇ ਤੌਰ ਤੇ ਲਗਾਈਆਂ ਜਾ ਰਹੀਆਂ ਨੇ ਕਿ ਥਰਡ ਵਰਲਡ ਵਾਰ ਦੀ ਸ਼ੁਰੂਆਤ ਹੋ ਚੁੱਕੀ ਹੈ। ਹੁਣ ਦੱਸ ਦਈਏ ਕਿ ਇਹਨਾਂ ਦੇ ਵਿੱਚ ਪਹਿਲਾਂ ਕਿ ਯੂਕਰੇਨ, ਰਸ਼ੀਆ, ਅਮਰੀਕਾ, ਯੂਕੇ ਹੀ ਨਹੀਂ, ਹੁਣ ਸਵਿਟਜ਼ਰਲੈਂਡ, ਫਿਨਲੈਂਡ, ਇਹ ਸਾਰੇ ਦੇਸ਼ਾਂ ਨੇ ਵੀ ਆਪਣੇ ਦੇਸ਼ ਦੇ ਲੋਕਾਂ ਨੂੰ ਅਲਰਟ ਕਰ ਦਿੱਤਾ ਹੈ। ਜੰਗ ਉਸ ਵਕਤ ਹੋਰ ਭਖ ਜਾਂਦੀ ਹੈ ਜਦੋਂ ਸਿੱਧੇ ਤੌਰ ਦੇ ਉੱਤੇ ਹੁਣ ਵਲਾਦੀਮੀਰ ਪੁਤਿਨ ਨੇ ਇਹ ਕਹਿ ਦਿੱਤਾ ਗਿਆ ਕਿ ਯੂਕਰੇਨ ਵੱਲੋਂ ਰਸ਼ੀਆ ਦੀ ਮਿਸਾਈਲਾਂ ਸਾਡੇ ਤੇ ਦਾਗੀ ਗਈਆਂ ਨੇ। ਜਿਸ ਤਰੀਕੇ ਨਾਲ ਕਹਿ ਲਓ ਕਿ ਦਲਜੀਤ ਸਿੰਘ ਜੀ, ਇੱਕ ਤੋਂ ਬਾਅਦ ਇੱਕ ਘਟਨਾ ਇਸ ਵਿੱਚ ਜੁੜਦੀ ਜਾ ਰਹੀ ਹੈ ਤੇ ਜੋ ਹੁਣ ਦੁਨੀਆ ਦੇ ਵੱਡੇ ਮੀਡੀਆ ਅਦਾਰਿਆਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਤੀਜੀ ਕਹਿ ਲਓ ਕਿ ਥਰਡ ਵਰਲਡ ਵਾਰ ਦੀ ਸਟਾਰਟਿੰਗ ਹੋ ਚੁੱਕੀ ਹੈ, ਕਿ ਇਹ ਸੱਚ ਹੈ? ਜੋ ਸੱਚ ਉਹਨਾਂ ਵੱਲੋਂ, ਤੱਥ ਉਹਨਾਂ ਵੱਲੋਂ ਅੱਗੇ ਰੱਖੇ ਜਾ ਰਹੇ ਨੇ, ਕਿ ਇਹ ਹੁਣ ਕਹਿ ਲਓ ਕਿ ਹੁਣ ਜੋ ਸਾਰੇ ਦੁਨੀਆ ਦਾ ਮਾਹੌਲ ਨੇ, ਸਾਰੇ ਦੁਨੀਆ ਦੇਸ਼ਾਂ ਨੂੰ ਕਹਿ ਲਓ ਕਿ ਜੰਗ ਦੇ ਵਿੱਚ ਧੱਕ ਦੇਣਗੇ ਜਾਂ ਹਜੇ ਵੀ ਕੁਝ ਬਚਿਆ ਹੈ ਜੀ?
ਹਾਂਜੀ, ਬਿਲਕੁਲ ਬਿਲਕੁਲ। ਅੱਜ ਤੱਕ ਦੀਆਂ ਵੱਡੀਆਂ ਜਿਹੜੀਆਂ ਖਬਰਾਂ ਨੇ, ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬੇਸ਼ੱਕ ਅਸੀਂ ਗੋਦੀ ਮੀਡੀਆ ਵਾਂਗ ਸਕਰੀਨ ਦੇ ਉੱਤੇ ਬੰਬ ਨਹੀਂ ਚਲਾਉਂਦੇ, ਪਿੱਛੇ ਵੱਡੇ ਵੱਡੇ ਧਮਾਕੇ ਕਰਕੇ ਅੱਗੇ ਖੜ ਕੇ ਖਬਰਾਂ ਨਹੀਂ ਸੁਣਾਉਂਦੇ, ਪਰ ਜਿਹੜੇ ਅਸਲ ਰੀਅਲ ਫੈਕਟ ਹੁੰਦੇ ਆ ਉਹ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਕਿ ਸਾਡੇ ਦਰਸ਼ਕ, ਭਾਵੇਂ ਤੁਸੀਂ ਵਰਲਡ ਦੇ ਕਿਸੇ ਕੋਨੇ ਦੇ ਵਿੱਚ ਵੀ ਬੈਠੇ ਹੋ, ਪੰਜਾਬੀ ਸਪੀਕਰ ਹੋ, ਪੰਜਾਬੀ ਲਿਸਨਰ ਹੋ, ਤੇ ਤੁਹਾਡੇ ਤੱਕ ਹਰ ਗੱਲ ਜਿਹੜੀ ਹੈ ਪਹੁੰਚਾਈ ਜਾਵੇ, ਉਹ ਵੀ ਸਰਲ ਤਰੀਕੇ ਦੇ ਨਾਲ। ਸੋ ਸ਼ੁਰੂਆਤ ਹੁੰਦੀ ਹੈ ਜੀ ਪਿਛਲੇ ਹਫਤੇ ਤੋਂ। ਪਿਛਲੇ ਹਫਤੇ ਯੂਕਰੇਨ ਨੇ 6 ਮਿਸਾਈਲਾਂ ਜਿਹੜੀਆਂ ਨੇ ਉਹ ਰਸ਼ੀਆ ਦੇ ਉੱਪਰ ਸੁੱਟੀਆਂ, ਤੇ ਇਹ 6 ਮਿਸਾਈਲਾਂ ਜਿਹਨਾਂ ਨੂੰ ਲੌਂਗ ਰੇਂਜ ਮਿਸਾਈਲਸ ਕਿਹਾ ਗਿਆ ਹੈ, ਜੋ ਅਮਰੀਕਾ ਵੱਲੋਂ ਪ੍ਰੋਵਾਈਡ ਕਰਵਾਈਆਂ ਗਈਆਂ ਸੀ ਯੂਕਰੇਨ ਨੂੰ, ਤੇ ਉਹਨਾਂ ਦੀ ਹਰੀ ਝੰਡੀ ਹੋਣ ਤੋਂ ਬਾਅਦ ਇਹ ਸੁੱਟ ਦਿੱਤੀਆਂ ਗਈਆਂ ਰਸ਼ੀਆ ਦੇ ਉੱਤੇ। ਜਿਵੇਂ ਹੀ ਇਹ ਰਸ਼ੀਆ ਦੇ ਉੱਤੇ ਮਿਸਾਈਲਾਂ ਡਿੱਗਦੀਆਂ ਨੇ, ਉਸ ਤੋਂ ਬਾਅਦ ਵਲਾਦੀਮੀਰ ਪੁਤਿਨ ਜਿਹੜੇ ਨੇ ਉਹ ਆਪਣੀ ਨਿਊਕਲੀਅਰ ਨੂੰ ਲੈ ਕੇ, ਨਿਊਕਲੀਅਰ ਬੰਬਸ ਜਿਹੜੇ ਨੇ ਉਹਨਾਂ ਦੇ ਕੋਲ, ਉਹਨੂੰ ਲੈ ਕੇ ਆਪਣੀ ਡਾਕਟਰੀਨ ਚੇਂਜ ਕਰ ਦਿੰਦੇ ਨੇ, ਯਾਨੀ ਕਿ ਜਿਹੜਾ ਨਿਊਕਲੀਅਰ ਕਦੋਂ ਚਲਾਉਣਾ ਹੈ, ਕਿਸ ਤਰੀਕੇ ਨਾਲ ਚਲਾਉਣਾ ਹੈ, ਉਹ ਸਾਰੇ ਨਿਯਮ ਜਿਹੜੇ ਨੇ ਆਪਣੇ ਚੇਂਜ ਕਰ ਦਿੰਦੇ ਨੇ। ਤੇ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਭਾਈ ਅਗਲਾ ਸਾਡਾ ਟਾਰਗੇਟ ਇਹ ਜਿਹੜਾ ਹੋ ਸਕਦਾ ਹੈ, ਆਪਾਂ ਹੁਣ ਨਿਊਕਲੀਅਰ ਦੇ ਨਾਲ ਹਮਲਾ ਜਿਹੜਾ ਕਰਨ ਲਈ ਤਿਆਰ ਆ, ਅਸੀਂ ਪਾਲਿਸੀ ਆਪਣੀ ਚੇਂਜ ਕਰ ਲਈ ਹੈ। ਉਸ ਤੋਂ ਬਾਅਦ ਡਾਇਰੈਕਟਲੀ ਆਪਾਂ ਕਹੀਏ ਵੀ ਸਿੱਧੇ ਤੌਰ ਦੇ ਉੱਤੇ ਪ੍ਰਭਾਵ ਪੈਣਾ ਸ਼ੁਰੂ ਹੋਇਆ ਕੁਝ ਯੂਰਪੀਅਨ ਦੇਸ਼ਾਂ ਦੇ ਉੱਤੇ, ਜਿਹਦੇ ਵਿੱਚ ਆ ਜਾਂਦਾ ਫਿਨਲੈਂਡ, ਉਸ ਤੋਂ ਬਾਅਦ ਸਵੀਡਨ ਵਰਗੇ ਮੁਲਕ ਜਿਹੜੇ ਨੇ ਉਹਨਾਂ ਨੇ ਆਪਣੇ ਰੈਜ਼ੀਡੈਂਟਸ ਨੂੰ ਜਿਹੜਾ ਹੈਗਾ ਅਲਰਟ ਦੇ ਉੱਤੇ ਕਰ ਦਿੱਤਾ। ਉਹਨਾਂ ਨੇ ਲੀਫਲੈਟ ਵੰਡ ਕੇ ਤੇ ਆਪਣੇ ਸਾਰੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਤੀਜੀ ਵਰਲਡ ਵਾਰ ਦੇ ਲਈ, ਯੁੱਧ ਦੇ ਲਈ ਤਿਆਰ ਰਹਿਣ ਲਈ ਜਿਹੜਾ ਸੁਨੇਹਾ ਦਿੱਤਾ ਹੈ, ਮੈਸੇਜ ਦਿੱਤਾ ਹੈ ਕਿ ਕੀ ਕੀ ਤੁਸੀਂ ਵਰਤਣਾ ਹੈ, ਜੇਕਰ ਯੁੱਧ ਲੱਗ ਜਾਂਦਾ ਹੈ ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਮਹਿਫੂਜ਼ ਰੱਖਣਾ ਹੈ।
ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ 72 ਘੰਟਿਆਂ ਦਾ ਖਾਣਾ ਜਿਹੜਾ ਲੈ ਕੇ ਆਪਣੇ ਘਰਾਂ ਦੇ ਵਿੱਚ ਵੜ ਜਾਓ, ਜਿਹੜਾ ਉਹਨਾਂ ਦਾ ਟ੍ਰੈਡੀਸ਼ਨਲ ਫੂਡ ਹੈਗਾ, ਸੋ ਉਹਦੇ ਲਈ ਤਿਆਰੀ ਰੱਖੋ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਨਿਊਕਲੀਅਰ ਜੇਕਰ ਵਿਸਫੋਟ ਹੋ ਜਾਂਦਾ ਹੈ ਤੇ ਉਹਦੇ ਤੋਂ ਬਚਣ ਦੇ ਲਈ ਆਇਓਡੀਨ ਦੀਆਂ ਗੋਲੀਆਂ ਲੈ ਲਓ ਜਾਂ ਹੋਰ ਵੀ ਬੜੀਆਂ ਪ੍ਰੀਕਾਸ਼ਨਸ ਜਿਹੜੀਆਂ ਹੈਗੀਆਂ, ਉਹਨਾਂ ਨੇ ਕਿਹਾ ਕਿ ਇਹ ਕਰਕੇ ਰੱਖੋ। ਸੋ ਇੱਥੋਂ ਪਤਾ ਲੱਗਦਾ ਹੈ, ਕਿਉਂਕਿ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇੰਟੈਲੀਜੈਂਸ ਤੋਂ ਬਿਨਾਂ ਨਹੀਂ ਹੁੰਦੀਆਂ। ਸੋ ਹੁਣ ਵੱਡੇ ਮੁਲਕ ਨੇ, ਵਿਕਸਿਤ ਮੁਲਕ ਨੇ, ਉਹ ਤਾਂ ਇਸ ਤਰ੍ਹਾਂ ਕਹਿ ਨਹੀਂ ਸਕਦੇ। ਸੋ ਇਹਦੇ ਵਿੱਚ ਹੁਣ ਅਗਲੀ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਾ ਹਾਂ, ਅਮਰੀਕਾ ਦੀ ਇੱਕ ਬਹੁਤ ਖਾਸ ਅਖਬਾਰ ਹੈਗੀ ਹੈ ਜੀ ਪੋਲੀਟੀਕੋ, ਜਿਹਨੂੰ ਦੁਨੀਆ ਦੇ ਜਿਹੜੇ ਪੋਲੀਟੀਸ਼ੀਅਨਸ, ਇੱਕ ਇੱਕ ਕਲਾਸ ਦੇ ਜਿਹੜੇ ਲੋਕ ਹੁੰਦੇ ਨੇ, ਐਲੀਟ ਹੁੰਦੇ ਨੇ, ਕਾਰਪੋਰੇਟ ਹੁੰਦੇ ਨੇ ਜਾਂ ਪੋਲੀਟੀਸ਼ੀਅਨਸ ਹੁੰਦੇ ਨੇ, ਦੁਨੀਆ ਦੇ ਵਰਲਡ ਕਲਾਸ ਦੇ ਇੰਟੈਲੀਜੈਂਸ ਏਜੰਸੀਆਂ ਦੇ ਜਿਹੜੇ ਵੱਡੇ ਨੁਮਾਇੰਦੇ ਹੁੰਦੇ ਨੇ, ਉਹ ਇਸ ਅਖਬਾਰ ਨੂੰ ਪੜ੍ਹਦੇ ਆ। ਪੋਲੀਟੀਕੋ ਜਿਹਦਾ ਨਾਮ ਹੈਗਾ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਪੋਲੀਟੀਕੋ ਦੇ ਉੱਤੇ ਖਬਰ ਲੱਗੀ ਹੋਈ ਹੈ ਜੋ ਅਸੀਂ ਸਾਂਝੀ ਕਰ ਰਹੇ ਹਾਂ ਆਪਣੇ ਦਰਸ਼ਕਾਂ ਦੇ ਨਾਲ ਕਿ ਯੂਕਰੇਨ ਦਾ ਜਿਹੜਾ ਇੱਕ ਐਕਸ ਆਰਮੀ ਮੈਨ ਹੈਗਾ, ਐਕਸ ਟੌਪ ਜਨਰਲ ਜਿਹੜਾ ਹੈਗਾ, ਉਹਨੇ ਇਹ ਗੱਲ ਕਹਿ ਦਿੱਤੀ ਹੈ ਕਿ ਵਰਲਡ ਵਾਰ ਦੇ ਵਿੱਚ ਅਸੀਂ ਅਫੀਸ਼ੀਅਲੀ ਐਂਟਰ ਕਰ ਚੁੱਕੇ ਹਾਂ। ਸੋ ਇਹ ਬਹੁਤ ਵੱਡੀ ਖਬਰ ਹੈ, ਬਹੁਤ ਧਮਾਕੇਦਾਰ ਖਬਰ ਆਪਾਂ ਕਹਿ ਲਈਏ। ਜਿਵੇਂ ਮੈਂ ਪਹਿਲਾਂ ਕਿਹਾ ਕਿ ਗੋਦੀ ਮੀਡੀਆ ਵਾਂਗੂ ਅਸੀਂ ਬੰਬ ਤਾਂ ਨਹੀਂ ਚਲਾਵਾਂਗੇ ਪਿੱਛੇ ਗ੍ਰੀਨ ਪਰਦੇ ਦੇ ਉੱਤੇ ਤੇ ਅੱਗੇ ਖੜ ਕੇ ਖਬਰਾਂ ਨਹੀਂ ਸੁਣਾਵਾਂਗੇ, ਪਰ ਆਹ ਬਹੁਤ ਵੱਡੀ ਖਬਰ ਜਿਹੜੀ ਹੈਗੀ ਆ ਪੋਲੀਟੀਕੋ ਨੇ ਛਾਪੀ ਹੈ ਕਿ ਯੂਕਰੇਨ ਦਾ ਐਕਸ ਟੌਪ ਜਨਰਲ ਜਿਹੜਾ ਹੈ ਉਹ ਇਹ ਕਹਿ ਰਿਹਾ ਕਿ ਅਸੀਂ ਅਫੀਸ਼ੀਅਲੀ ਤੀਜੀ ਵਰਲਡ ਵਾਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਸੋ ਉਸ ਤੋਂ ਬਾਅਦ ਵੱਡੀ ਜਿਹੜੀ ਖਬਰ ਤੁਹਾਨੂੰ ਮੈਂ ਇੱਕ ਹੋਰ ਦੇਣ ਜਾ ਰਿਹਾ, ਵੈਸੇ ਮੈਂ ਇਸ ਖਬਰ ਦੀ ਪੁਸ਼ਟੀ ਨਹੀਂ ਕਰੂੰਗਾ, ਪਰ ਕਿਤੇ ਨਾ ਕਿਤੇ ਜੋ ਹਾਲਾਤ ਨੇ ਉਹਦੇ ਮੁਤਾਬਕ ਇਹ ਖਬਰ ਕਿੱਥੇ ਢੁਕਦੀ ਹੈ ਜਾਂ ਨਹੀਂ ਵੀ ਢੁਕਦੀ, ਇਹ ਤੁਸੀਂ ਆਪ ਸਮਝ ਲੈਣਾ। ਅਸੀਂ ਕੋਈ ਵੀ ਪ੍ਰਭਾਵ ਪਾ ਕੇ ਖਬਰ ਤੁਹਾਨੂੰ ਉਧਰ ਜਚਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਪਰ ਹੋਇਆ ਕੀ ਹੈ, ਲੰਡਨ ਦੇ ਵਿੱਚ ਇੱਕ ਏਅਰਪੋਰਟ ਹੈਗਾ ਗੈਟਵਿਕ ਏਅਰਪੋਰਟ, ਉੱਥੋਂ ਬੰਬਨੁਮਾ ਚੀਜ਼ ਜਿਹੜੀ ਹੈਗੀ ਆ ਉਹ ਬਰਾਮਦ ਕੀਤੀ ਗਈ, ਜਿਹਨੂੰ ਫਿਰ ਉੱਥੇ ਪੁਲਿਸ ਫੋਰਸਾਂ ਨੇ ਆ ਕੇ, ਜਿਹੜੀਆਂ ਟੀਮਸ ਹੁੰਦੀਆਂ ਨੇ, ਉਹਨਾਂ ਨੇ ਆ ਕੇ ਇਹਨੂੰ ਹੈਗਾ ਬਰਸਟ ਕੀਤਾ। ਤੇ ਇਹ ਚੀਜ਼ ਦੀ ਹਜੇ ਤੱਕ ਯੂਕੇ ਗਵਰਨਮੈਂਟ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ ਕਿ ਆਖਰ ਇਹ ਆਇਆ ਕਿੱਥੋਂ, ਇਹ ਜਿਹੜਾ ਇਹ ਮਤਲਬ ਕਿ ਸਮਾਨ ਸੀ ਜਿਹੜਾ RDX ਜਿਹਨੂੰ ਕਿਹਾ ਜਾਂਦਾ ਹੈ ਜਾਂ ਫਿਰ ਜਿਹਨੂੰ ਬੰਬ ਨੁਮਾ ਆਪਾਂ ਕਹਿ ਸਕਦੇ ਹਾਂ। ਸੋ ਇਹ ਚੀਜ਼ ਜਿਹੜਾ ਹੈਗਾ ਉਹ ਆਈ ਕਿੱਥੋਂ ਹੈ, ਕਿਹਨੇ ਲਿਆ ਕੇ ਉੱਥੇ ਪਲਾਂਟ ਕੀਤੀ, ਕਿਉਂਕਿ ਗੈਟਵਿਕ ਏਅਰਪੋਰਟ ਇੱਕ ਬਿਜ਼ੀਐਸਟ ਏਅਰਪੋਰਟ ਇੰਗਲੈਂਡ ਦਾ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਵੱਡੀ ਗੱਲ ਜਿਹੜੀ ਤੁਹਾਨੂੰ ਮੈਂ ਨਾਲ ਦੱਸਣ ਲੱਗਿਆ ਕਿ ਇਹ ਉਹ ਏਰੀਆ ਹੈ ਜਿੱਥੇ ਅਮਰੀਕਨ ਐਮਬੈਸੀ ਜਿਹੜੀ ਆ ਉਹ ਸਥਿਤ ਹੈਗੀ ਆ। ਸੋ ਹੁਣ ਕਹਿਣ ਵਾਲੇ ਇਹ ਆਪਾਂ ਇੱਕ ਕਿਆਸ ਰਾਈ ਲਾ ਸਕਦੇ ਹਾਂ ਆਪਣੇ ਵੱਲੋਂ, ਇਹ ਕੋਈ ਪੁਸ਼ਟੀ ਨਹੀਂ ਹੈਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਵੇਂ ਕਿਹਾ ਜਾ ਰਿਹਾ, ਇਹ ਵੀ ਦੇਖਿਆ ਜਾ ਰਿਹਾ। ਇਹਦੇ ਨਾਲ ਜਿਹੜੀ ਹੁਣ ਮੈਂ ਤੁਹਾਨੂੰ ਦੂਜੀ ਖਬਰ ਦੱਸਣ ਲੱਗਿਆ, ਤੁਸੀਂ ਵਾਕਈ ਸੋਚੋਗੇ ਕਿ ਹੋ ਸਕਦਾ ਇਹ ਵੀ ਗੱਲ ਹੋ ਸਕਦੀ ਹੈ। ਹੋਇਆ ਕੀ ਹੈ ਜੀ ਕਿ ਰਸ਼ੀਅਨ ਅੰਬੈਸਡਰ ਜੋ ਕਿ ਯੂਕੇ ਦੇ ਵਿੱਚ ਹੈ, ਉਹਨੇ ਇੱਕ ਇੰਟਰਵਿਊ ਦੌਰਾਨ ਇਹ ਗੱਲ ਪਿਛਲੇ ਸਮੇਂ ਦੇ ਵਿੱਚ ਕਹੀ ਹੈ, ਆ ਪਿਛਲੇ 1-2 ਦਿਨਾਂ ਦੇ ਵਿੱਚ ਦੀ ਇੰਟਰਵਿਊ ਹੈ ਉਹਦੀ, ਉਹਨੇ ਕਹੀ ਹੈ ਕਿ ਯੂਕੇ ਹੁਣ ਜਿਹੜੀ ਸਾਡੀ ਜੰਗ ਲੱਗੀ ਹੋਈ ਹੈ ਯੂਕਰੇਨ ਦੇ ਨਾਲ ਜਾਂ ਫਿਰ ਅਮਰੀਕਾ ਦੇ ਨਾਲ, ਉਹਦੇ ਵਿੱਚ ਯੂਕੇ ਵੀ ਕਹਿੰਦੇ ਇਨਵੋਲਵ ਹੋ ਚੁੱਕਿਆ ਹੈ। ਉਹਨੂੰ ਜਦੋਂ ਇੰਟਰਵਿਊ ਕਰਨ ਵਾਲਾ ਪੁੱਛਦਾ ਕਿ ਕਿਵੇਂ ਇਹ ਗੱਲ ਕਿਵੇਂ, ਮਤਲਬ ਕਿ ਯੂਕੇ ਕਿਵੇਂ ਤੁਹਾਡੀ ਜੰਗ ਦੇ ਵਿੱਚ ਉਹ ਜਿਹੜਾ ਆ ਗਿਆ, ਤਾਂ ਉਹਨੇ ਅੱਗੋਂ ਕਿਹਾ ਕਿ ਅਮਰੀਕਾ ਵੱਲੋਂ ਭੇਜੀਆਂ ਗਈਆਂ ਮਿਸਾਈਲਾਂ ਜਾਂ ਫਿਰ ਹੋਰ ਸਾਜੋ ਸਮਾਨ ਜਿਹੜਾ ਹੈਗਾ ਜੰਗ ਲੜਨ ਦੇ ਲਈ, ਉਹ ਇੰਗਲੈਂਡ ਜਿਹੜਾ ਯੂਕੇ ਹੈਗਾ ਉਹਨੇ ਯੂਕਰੇਨ ਨੂੰ ਪ੍ਰੋਵਾਈਡ ਕਰਵਾਇਆ। ਇਸ ਕਰਕੇ ਰਸ਼ੀਆ ਦੇ ਨਾਲ ਯੂਕੇ ਨੇ ਵੀ ਮੁੱਲ ਦੀ ਲੜਾਈ ਜਿਹੜੀ ਹੈ ਉਹ ਲੈ ਲਈ ਹੈ। ਸੋ ਕਿਤੇ ਨਾ ਕਿਤੇ ਇਹ ਘਟਨਾਵਾਂ, ਖਾਸ ਘਟਨਾਵਾਂ ਜਿਹੜੀਆਂ ਮੈਂ ਤੁਹਾਨੂੰ ਜ਼ਿਕਰ ਕੀਤਾ, ਇਹਦੇ ਤੋਂ ਬਾਅਦ ਕਿਤੇ ਨਾ ਕਿਤੇ ਇਹ ਮਹਿਸੂਸ ਹੋ ਰਿਹਾ ਕਿ ਵਾਕਿਆ ਹੀ, ਕਿਉਂਕਿ ਵੈਸਟ ਦਾ ਇੱਕ ਹਮੇਸ਼ਾ ਫੰਡਾ ਰਿਹਾ ਹੈ ਕਿ ਜੋ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਹੁੰਦਾ ਜਾਂ ਉਹਨਾਂ ਦੀਆਂ ਪਾਲਿਸੀਜ਼ ਹੁੰਦੀਆਂ ਫਿਊਚਰ ਦੇ ਵਿੱਚ ਲਾਗੂ ਕਰਨੀਆਂ ਜਾਂ ਫਿਰ ਕੁਝ ਕਰਨਾ, ਉਹਨੂੰ ਦੋ ਤਰੀਕਿਆਂ ਦੇ ਨਾਲ ਉਹ ਦੱਸਦੇ ਨੇ। ਇੱਕ ਹਾਲੀਵੁੱਡ ਦੀਆਂ ਫਿਲਮਾਂ ਬਣਾ ਕੇ, ਹਾਲੀਵੁੱਡ ਦੇ ਵਿੱਚ ਤੁਸੀਂ ਦੇਖੋ ਇਸ ਤਰ੍ਹਾਂ ਦੀਆਂ ਫਿਲਮਾਂ ਬਣਾਈਆਂ ਜਾਂਦੀਆਂ ਜਿਹਦੇ ਬਾਰੇ ਅੱਗੇ ਬੈਠਾ ਬੰਦਾ ਸਕਰੀਨ ਦੇ, ਟੀਵੀ ਦੇ ਅੱਗੇ ਜਾਂ ਥੀਏਟਰ ਦੇ ਵਿੱਚ ਬੈਠਾ ਬੰਦਾ ਉਹਦੀਆਂ ਦੰਦਾਂ ਥੱਲੇ ਜੀਭ ਲੈ ਲੈਂਦਾ ਉਹ ਕਿ ਯਾਰ ਇਹ ਕਿਸ ਤਰ੍ਹਾਂ ਹੋ ਸਕਦਾ, ਇੱਕ ਬੰਦੇ ਤੋਂ ਕਲੋਨ ਕਿਵੇਂ ਤਿਆਰ ਹੋ ਸਕਦਾ, ਫਿਊਚਰ ਦੇ ਵਿੱਚ ਰੋਬੋਟ ਤਿਆਰ ਹੋ ਜਾਣਗੇ, ਫਿਊਚਰ ਦੇ ਵਿੱਚ ਦੁਨੀਆ ਖਤਮ ਹੋ ਜਾਏਗੀ। 2012 ਵਰਗੀਆਂ ਫਿਲਮਾਂ ਬਣੀਆਂ। ਸੋ ਬਹੁਤ ਵੱਡੇ ਲੈਵਲ ਦੀਆਂ ਫਿਲਮਾਂ ਜਿਹੜੀਆਂ ਹੈਗੀਆਂ ਉਹ ਹਾਲੀਵੁੱਡ ਵੱਲੋਂ ਬਣਾਈਆਂ ਗਈਆਂ, ਉਹ ਵੀ ਇੱਕ ਏਜੰਡੇ ਤਹਿਤ ਹੁੰਦੀਆਂ ਕਿ ਲੋਕਾਂ ਨੂੰ ਪਹਿਲਾਂ ਤੋਂ ਪ੍ਰਿਪੇਅਰ ਕੀਤਾ ਜਾਵੇ। ਉਦਾਹਰਨ ਦੇ ਤੌਰ ਦੇ ਉੱਤੇ ਕੋਵਿਡ ਤੋਂ ਪਹਿਲਾਂ ਇੱਕ ਫਿਲਮ ਬਣੀ ਸੀ, ਕੋਵਿਡ ਆਉਣ ਤੋਂ ਪਹਿਲਾਂ ਦੀ ਗੱਲ ਹੈ, ਇਹ ਫਿਲਮ ਬਣੀ ਹੈ। ਉਹ ਫਿਲਮ ਬਣੀ ਹੋਈ ਦੇ ਉੱਤੇ ਸੀਗੀ ਕਿ ਇੱਕ ਵਾਇਰਸ ਕਿਵੇਂ ਪੂਰੀ ਦੁਨੀਆ ਦੇ ਵਿੱਚ ਫੈਲ ਜਾਂਦਾ ਹੈ ਤੇ ਵੱਡੇ ਪੱਧਰ ਦੇ ਉੱਤੇ ਮੌਤਾਂ ਹੁੰਦੀਆਂ, ਤੇ ਉਸ ਤੋਂ ਬਾਅਦ 2022 2020 ਦੇ ਵਿੱਚ ਕੋਵਿਡ ਆ ਜਾਂਦਾ। ਇੱਕ ਤਾਂ ਆਹ ਤਰੀਕਾ ਹੋ ਗਿਆ, ਦੂਸਰਾ ਹੋ ਗਿਆ ਮੀਡੀਆ ਦੇ ਜ਼ਰੀਏ। ਮੀਡੀਆ ਦੇ ਜ਼ਰੀਏ ਇਹ ਚੀਜ਼ਾਂ ਸਾਹਮਣੇ ਲਿਆਉਣੀਆਂ ਤਾਂ ਕਿ ਲੋਕਾਂ ਨੂੰ ਜਚਾ ਦਿੱਤੀ ਜਾਵੇ ਪਹਿਲਾਂ ਉਹ ਗੱਲ। ਸੋ ਜੇਕਰ ਇਸ ਤਰੀਕੇ ਨਾਲ ਹੀ ਇਹ ਸਾਰਾ ਕੁਝ ਚੱਲ ਰਿਹਾ, ਫਿਰ ਵਾਕਿਆ ਹੀ ਦੁਨੀਆ ਆਪਾਂ ਕਹੀਏ ਵੀ ਕਿਤੇ ਨਾ ਕਿਤੇ ਬਹੁਤ ਵੱਡੇ ਸੰਕਟ ਦੇ ਵਿੱਚ ਘਿਰਨ ਜਾ ਰਹੀ ਹੈ। ਕਿਉਂ? ਕਿਉਂਕਿ ਇਹਦਾ ਵੱਡਾ ਪ੍ਰਭਾਵ ਜਿਹੜਾ ਹੈਗਾ ਉਹ ਆਮ ਲੋਕਾਂ ਦੇ ਉੱਤੇ ਪੈਂਦਾ ਹੈ। ਤੁਸੀਂ ਦੇਖੋ ਯੂਕਰੇਨ ਰਸ਼ੀਆ ਦੀ ਜੰਗ ਜਦੋਂ ਦੀ ਲੱਗੀ ਹੈ ਤਾਂ ਯੂਰਪ ਦੇ ਵਿੱਚ, ਈਵਨ ਇੰਗਲੈਂਡ ਦੇ ਵਿੱਚ, ਅਮਰੀਕਾ ਕੈਨੇਡਾ ਦੇ ਵਿੱਚ ਮਹਿੰਗਾਈ ਬੜੇ ਵੱਡੇ ਪੱਧਰ ਦੇ ਉੱਤੇ ਆ ਗਈ ਹੈ। ਸੋ ਜੇ ਪੂਰਾ ਵਰਲਡ ਹੀ ਆਪਾਂ ਕਹੀਏ ਵੀ ਜੰਗ ਦੇ ਲਪੇਟ ਦੇ ਵਿੱਚ ਆ ਗਿਆ, ਕਿਉਂਕਿ ਹੁਣ ਰਸ਼ੀਆ ਦੇ ਨਾਲ ਨਾਰਥ ਕੋਰੀਆ, ਉਹਨਾਂ ਦੇ ਨਾਲ ਉਧਰੋਂ ਈਰਾਨ ਦਾ ਵੀ ਕਿਤੇ ਸਾਥ ਹੈਗਾ, ਫਿਰ ਚਾਈਨਾ ਦਾ ਵੀ ਸਾਥ ਹੈਗਾ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਵੱਡੀ ਕਰਨ ਜਾ ਰਿਹਾ ਭਾਰਤ ਦੀ, ਭਾਰਤ ਨੂੰ ਵੀ ਉਸ ਵੇਲੇ ਜੇਕਰ ਜੰਗ ਲੱਗ ਜਾਂਦੀ ਹੈ ਤਾਂ ਇੱਕ ਪਾਸਾ ਕਰਨਾ ਪਊਗਾ। ਭਾਰਤ ਦਾ ਦੋਨੋਂ ਪਾਸੇ ਰਹਿ ਕੇ ਸਰਨਾ ਨਹੀਂ ਹੈ, ਇਹ ਵੀ ਗੱਲ ਤੁਸੀਂ ਮੰਨ ਕੇ ਚੱਲਿਓ। ਤੇ ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਲਗਾਮਾਂ ਖਿੱਚੀਆਂ ਹੋਈਆਂ ਨੇ, ਜਿਵੇਂ ਇੱਕ ਪ੍ਰੈਸ਼ਰ ਜਿਹੜਾ ਹੈਗਾ ਉਹ ਕ੍ਰੀਏਟ ਕੀਤਾ ਜਾ ਰਿਹਾ ਭਾਰਤ ਦੇ ਉੱਤੇ, ਸੋ ਭਾਰਤ ਲਈ ਵੀ ਬਹੁਤ ਔਖੀ ਘੜੀ ਹੋਏਗੀ ਕਿ ਜਾਣਾ ਕਿੱਧਰ ਹੈ, ਕਿਉਂਕਿ ਰਸ਼ੀਆ ਦੇ ਨਾਲ ਪੁਰਾਣੀ ਮਿੱਤਰਤਾ ਹੈ, ਅਮਰੀਕਾ ਨੂੰ ਭਾਰਤ ਛੱਡਣਾ ਨਹੀਂ ਚਾਹੁੰਦਾ, ਸੋ ਦੋਨੋਂ ਪਾਸੇ ਘੇਰੇਗਾ। ਫਿਰ ਇਸ ਤਰੀਕੇ ਦੇ ਨਾਲ ਹੋਰ ਮੁਲਕ ਜਿਹੜੇ ਹੈਗੇ ਆ, ਸੋ ਯੂਰਪੀਅਨ ਨਾਟੋ ਮੁਲਕ ਜਿਹੜੇ ਹੈਗੇ ਆ, ਹੁਣ ਫਿਨਲੈਂਡ ਹੈ ਉਹ ਵੀ ਨਾਟੋ ਦਾ ਮੈਂਬਰ ਹੈ, ਇਸ ਕਰਕੇ ਉਹਨੇ ਆਪਣੇ ਰੈਜ਼ੀਡੈਂਟਸ ਨੂੰ ਕਿਹਾ ਕਿ ਭਾਈ ਅਲਰਟ ਤੇ ਹੋ ਜਾਓ। ਸਵੀਡਨ ਜਿਹੜਾ ਤਾਜ਼ਾ ਤਾਜ਼ਾ ਰਲਿਆ ਨੈਟੋ ਦੇ ਵਿੱਚ, ਉਹਨਾਂ ਨੇ ਵੀ ਇਸ ਕਰਕੇ ਕਰ ਦਿੱਤਾ ਹੈ। ਹੋਰ ਜਿਹੜੇ ਆਂਢੀ ਗੁਆਂਢੀ ਮੁਲਕ ਹੈਗੇ ਆ ਯੂਕਰੇਨ ਦੇ, ਜਿਵੇਂ ਪੋਲੈਂਡ ਵਰਗੇ ਮੁਲਕ ਹੈਗੇ ਆ, ਜੋ ਕਿਤੇ ਨਾ ਕਿਤੇ ਥੋੜਾ ਬਹੁਤਾ ਪ੍ਰੋਵਾਈਡ ਕਰਵਾ ਰਹੇ ਆ ਉਹਨਾਂ ਨੂੰ ਸਾਜੋ ਸਮਾਨ। ਸੋ ਇਹ ਸਾਰੇ ਮੁਲਕ ਜਿਹੜੇ ਨੇ ਉਹ ਇੱਕ ਪਾਸੇ ਹੋ ਜਾਣਗੇ। ਰਸ਼ੀਆ, ਨਾਰਥ ਕੋਰੀਆ, ਚਾਈਨਾ ਹੋ ਗਿਆ, ਈਰਾਨ ਹੋ ਗਿਆ, ਜਾਂ ਹੋਰ ਜਿਹੜੇ ਵੈਸਟ ਦੇ ਵਿਰੋਧੀ ਦੇਸ਼ ਹੈਗੇ ਆ, ਉਹ ਇੱਕ ਪਾਸੇ ਹੋ ਜਾਣਗੇ ਤੇ ਫਿਰ ਜਿਹੜੀ ਹੈ ਜੰਗ ਬੜੇ ਵੱਡੇ ਪੱਧਰ ਦੇ ਉੱਤੇ ਲੱਗੇਗੀ, ਜਿਸ ਦੇ ਸਿੱਟੇ ਜਿਹੜੇ ਹੈਗੇ ਆ ਉਹ ਭੁਗਤਣੇ ਪੈਣਗੇ ਆਮ ਲੋਕਾਂ ਨੂੰ। ਸੋ ਆਪਾਂ ਇਹੀ ਕਹਿੰਦੇ ਆ, ਅਰਦਾਸ ਹੀ ਕਰਦੇ ਆ ਕਿ ਇਸ ਚੀਜ਼ ਤੋਂ ਜਿਹੜਾ ਹੈਗਾ ਉਹ ਜਿਹੜਾ ਵਰਲਡ ਹੈ, ਦੁਨੀਆ ਹੈ, ਉਹ ਬਚ ਜਾਵੇ ਤੇ ਇਸ ਤਰ੍ਹਾਂ ਦਾ ਕੁਝ ਜਿਹੜਾ ਹੈ ਉਹ ਨਾ ਹੋਵੇ ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਕਹਿਣਾ ਹੀ ਸੌਖਾ ਹੁੰਦਾ ਕਿ ਤੀਜੀ ਕਹਿ ਲਓ ਕਿ ਥਰਡ ਵਰਲਡ ਵਾਰ, ਪਰ ਇਸ ਦੇ ਵਿੱਚ ਸਿਰਫ ਜਾਨਾਂ ਨੁਕਸਾਨ ਹੀ ਨਹੀਂ ਹੋਵੇਗਾ, ਪੂਰੀ ਦੁਨੀਆ ਦੇ ਵਿੱਚ ਕਹਿ ਲਓ ਕਿ ਆਰਥਿਕ ਨੁਕਸਾਨ ਵੀ ਹੋਣ ਵਾਲੇ ਨੇ, ਕਈ ਮੈਡੀਕਲ ਨੁਕਸਾਨ ਵੀ ਹੋਣਗੇ, ਐਜੂਕੇਸ਼ਨ ਨੁਕਸਾਨ ਵੀ ਹੋਣਗੇ, ਯਾਨੀ ਕਿ ਪੂਰੀ ਕਹਿ ਲਓ ਕਿ ਇੱਕ ਇਨਸਾਨ ਦੀ ਪੂਰੀ ਜ਼ਿੰਦਗੀ ਹੀ ਕਹਿ ਲਓ ਕਿ ਤਬਾਹ ਹੋ ਸਕਦੀ ਹੈ ਜੇ ਇਹ ਜੰਗ ਲੱਗ ਜਾਂਦੀ ਹੈ। ਜਿਸ ਤਰੀਕੇ ਨਾਲ ਹੁਣ ਵਰਲਡ ਕਹਿ ਲਓ ਕਿ ਗਲੋਬਲੀ ਇਕੱਠਾ ਹੋ ਚੁੱਕਿਆ, ਗਲੋਬਲੀ ਇੱਕ ਹੋ ਚੁੱਕਿਆ ਹੈ, ਇਸ ਦੇ ਜ਼ਿਆਦਾ ਨੁਕਸਾਨ ਹੋਣਗੇ ਪਹਿਲਾਂ ਦੀਆਂ ਜੰਗਾਂ ਨਾਲੋਂ। ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ। ਜੰਗਾਂ ਜਿਹੜੀਆਂ ਨੇ ਨਾ, ਇੱਕ ਮੁਲਕ ਦੀ ਜੰਗ ਹੀ ਲੱਗੀ ਹੋਵੇ ਨਾ ਕਿਸੇ ਦੂਜੇ ਦੇ ਨਾਲ ਤੇ ਉਹ ਮੁਲਕ 20-25 ਸਾਲ ਪਿੱਛੇ ਪੈ ਜਾਂਦਾ। ਤੇ ਇਹ ਤਾਂ ਵਰਲਡ ਵਾਰ ਜੇਕਰ ਲੱਗਦੀ ਹੈ ਤਾਂ ਫਿਰ ਤੁਸੀਂ ਦੇਖੋ ਬਣੂਗਾ ਕੀ। 50 ਸਾਲ ਘੱਟੋ ਘੱਟ ਜਿਹੜੀ ਦੁਨੀਆ ਜਿਹੜੀ ਹੈ ਉਹ ਪੈਰਾਂ ਤੇ ਨਹੀਂ ਆਊਗੀ। ਤੇ ਸਾਡੇ ਵਾਲੀ ਪੀੜ੍ਹੀ ਜਿਹੜੀ ਇਸ ਵੇਲੇ ਜਿਉ ਰਹੀ ਹੈ, ਇਹ ਤਾਂ ਫਿਰ ਮੈਨੂੰ ਲੱਗਦਾ ਵੀ ਆਰਥਿਕਤਾ ਦੇ ਨਾਲ ਜਾਂ ਫਿਰ ਹੋਰ ਤਰੀਕਿਆਂ ਦੇ ਨਾਲ, ਜੇਕਰ ਮੰਨ ਲਓ ਰੱਬ ਨਾ ਕਰੇ ਵੀ ਨਿਊਕਲੀਅਰ ਵਾਰ ਸ਼ੁਰੂ ਹੋ ਜਾਂਦੀ ਹੈ, ਉਹਦੇ ਸਿੱਟੇ ਤਾਂ ਇੰਨੇ ਭਿਆਨਕ ਹੁੰਦੇ ਨੇ ਕਿ ਉਹ ਤਾਂ ਫਿਰ ਆਉਂਦੀਆਂ ਜਨਰੇਸ਼ਨਸ, ਜਿਵੇਂ ਨਾਗਾਸਾਕੀ ਹੀਰੋਸ਼ੀਮਾ ਦੇ ਵਿੱਚ ਅੱਜ ਵੀ ਬੱਚੇ ਅਪਾਹਜ ਪੈਦਾ ਹੁੰਦੇ ਨੇ। ਸੋ ਜਿੱਥੇ ਉਹ ਜਿਹੜੇ ਨਿਊਕਲੀਅਰ ਬੰਬ ਚੱਲ ਜਾਂਦੇ ਆ ਤੇ ਉੱਥੇ ਤਾਂ ਫਿਰ ਗੱਲਾਂ ਹੀ ਕਾਹਦੀਆਂ ਨੇ ਨਾ, ਫਿਰ ਤਾਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਤਬਾਹ ਹੋ ਗਈਆਂ ਤੁਹਾਡੀਆਂ। ਸੋ ਇਹ ਚੀਜ਼ ਹੈ, ਇਸ ਵੇਲੇ ਇਹਦੇ ਤੋਂ ਬਚਿਆ ਜਾਣਾ ਹੀ ਸਭ ਤੋਂ ਵੱਡੀ ਗੱਲ ਹੈਗੀ ਹੈ। ਪਰ ਪਤਾ ਨਹੀਂ ਇਸ ਜੰਗ ਨੂੰ, ਇਸ ਅੱਗ ਨੂੰ ਕਿਉਂ ਜਿਹੜਾ ਹੈਗਾ ਹੋਰ ਭਖਾਇਆ ਜਾ ਰਿਹਾ। ਇਹ ਹੁਣ ਸਾਡੇ ਹੱਥ ਨਹੀਂ ਹੈ। ਅਸੀਂ ਤਾਂ ਆਪ ਕਹਿੰਦੇ ਆ ਕਿ ਅਸੀਂ ਹਮੇਸ਼ਾ ਜ਼ਿਕਰ ਕੀਤਾ ਕਿ ਦੁਨੀਆ ਨੂੰ ਚਲਾਉਣ ਵਾਲੀਆਂ ਤਾਕਤਾਂ ਨੇ। ਆਪਾਂ ਬਹੁਤ ਵਾਰ ਕਹਿ ਦਿੰਦੇ ਹਾਂ ਅਸੀਂ ਆਜ਼ਾਦ ਹਾਂ, ਆਜ਼ਾਦ ਹਾਂ, ਪਰ ਦੁਨੀਆ ਨੂੰ ਚਲਾਉਣ ਵਾਲੀਆਂ ਤਾਕਤਾਂ ਉਹ ਚਲਾ ਰਹੀਆਂ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਸਾਰਾ ਕੁਝ ਕਰਨਾ ਹੈ, ਕਿਵੇਂ ਕਰਨਾ ਇਹ ਉਹਨਾਂ ਦੇ ਹੱਥ ਆ।
ਜੀ, ਉਮੀਦ ਕਰਦੇ ਹਾਂ ਕਿ ਅਜਿਹਾ ਕੋਈ ਵੱਡਾ ਨੁਕਸਾਨ ਨਾ ਹੋਵੇ, ਕਿਉਂਕਿ ਜੰਗਾਂ ਦੇ ਵਿੱਚੋਂ ਨਿਕਲਣਾ ਕੁਛ ਨਹੀਂ, ਨੁਕਸਾਨ ਬਹੁਤ ਹੁੰਦੇ ਨੇ। ਮਸਲੇ ਕਹਿ ਲਓ ਕਿ ਦੁਨੀਆ ਦੇ ਮਸਲੇ ਨੇ, ਉਹਨਾਂ ਨੂੰ ਬੈਠ ਕੇ ਕਹਿ ਲਓ ਕਿ ਸਮਝੌਤਿਆਂ ਤਹਿਤ, ਸ਼ਰਤਾਂ ਦੇ ਤਹਿਤ ਇਸ ਨੂੰ ਰੋਕ ਲਿਆ ਜਾਵੇ ਅਤੇ ਇਸ ਨੂੰ ਕੰਟਰੋਲ ਕਰਿਆ ਜਾਵੇ, ਇਹੀ ਉਮੀਦ ਕਰਦੇ ਹਾਂ। ਤੇ pride Punjab TV ਮਾਧਿਅਮ ਰਾਹੀਂ ਅਸੀਂ ਦਰਸ਼ਕਾਂ ਨੂੰ ਕਹਿਣਾ ਚਾਹਾਂਗੇ ਕਿ ਹਰ ਉਹ ਅਪਡੇਟ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ geo polities ਦੀ, ਜੋ ਦੇਸ਼ ਦੁਨੀਆ ਦੇ ਵਿੱਚ ਇਸ ਵਕਤ ਜੋ ਜਾਣਨੀ ਤੁਹਾਡੇ ਲਈ ਸਮਝਣੀ ਜ਼ਰੂਰੀ ਹੋਵੇਗੀ। ਤੇ ਸਾਡੇ ਯੂਕੇ ਤੋਂ ਜਗਜੀਤ ਸਿੰਘ ਜੁੜਦੇ ਨੇ, ਜੋ ਕਹਿ ਲਓ ਕਿ geo polities ਦੇ ਮੁੱਦਿਆਂ ਦੇ ਕਾਫੀ ਮਾਹਿਰ ਨੇ ਅਤੇ ਆਪਣੇ ਵਿਚਾਰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਤੱਕ ਕਹਿ ਲਓ ਕਿ ਇਜਾਜ਼ਤ ਲੈਂਦੇ ਹਾਂ pride Punjab ਦੇ ਦਰਸ਼ਕਾਂ ਤੋਂ ਵੀ ਅਤੇ ਦਲਜੀਤ ਸਿੰਘ ਤੋਂ ਵੀ। ਧੰਨਵਾਦ।
ਧੰਨਵਾਦ ਤੁਹਾਡਾ ਵੀ ਜੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਹਰ ਇੱਕ ਅਪਡੇਟ ਇਸ ਦੇ ਮੁਤਾਬਕ ਕੋਈ ਹੋਰ ਨਵੀਂ ਇਹਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ ਤੇ pride Punjab TV ਦੇ ਉੱਤੇ ਆਪਾਂ ਜਲਦ ਤੋਂ ਜਲਦ ਉਹਨੂੰ ਜਿੰਨੀ ਜਲਦੀ ਹੋ ਸਕਿਆ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।